ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਵੈਜ ਨਿਊਡਲ, ਜੋ ਮਾਰਕੀਟ ਤੋਂ ਵੀ ਬਹੁਤ ਜ਼ਿਆਦਾ ਡਿਲੀਸ਼ੀਅਸ ਬਣ ਕੇ ਰੈਡੀ ਹੋਣਗੇ। ਤੇ ਨਿਊਡਲਸ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਪਿਆਜ਼ ਨੂੰ ਪਤਲਾ ਪਤਲਾ ਲੰਬੇ ਸਲਾਈਸ ਦੇ ਵਿੱਚ ਕੱਟ ਕਰ ਲੈਣਾ ਹੈ। ਹੁਣ ਅਸੀਂ ਸ਼ਿਮਲਾ ਮਿਰਚ ਲਈ ਹੈ ਤੇ ਸ਼ਿਮਲਾ ਮਿਰਚ ਨੂੰ ਅਸੀਂ ਪਤਲਾ ਪਤਲਾ ਸਲਾਈਸ ਦੇ ਵਿੱਚ ਕੱਟ ਕਰ ਲੈਣਾ ਹੈ। ਤੇ ਇਸ ਦੇ ਨਾਲ ਹੀ ਮੈਂ ਯੈਲੋ ਨੂੰ ਵੀ ਇਸ ਤਰੀਕੇ ਨਾਲ ਕੱਟ ਕਰ ਲਿਆ ਹੈ ਤੇ ਤੁਸੀਂ ਚਾਹੋ ਤੇ ਰੈੱਡ ਬੈਲ ਪੈਪਰ ਵੀ ਯੂਜ਼ ਕਰ ਸਕਦੇ ਹੋ। ਤੇ ਇਸ ਦੇ ਵਿੱਚ ਹੁਣ ਅਸੀਂ ਐਡ ਕਰਾਂਗੇ ਕੈਰਟ। ਤੇ ਸਭ ਤੋਂ ਪਹਿਲਾਂ ਅਸੀਂ ਮੈਂ ਚੰਗੇ ਤਰੀਕੇ ਨਾਲ ਛਿੱਲ ਲਿਆ ਹੋਇਆ ਹੈ ਤੇ ਧੋ ਕੇ ਉਸ ਤੋਂ ਬਾਅਦ ਅਸੀਂ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਕਰਨਾ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਬਿਲਕੁਲ ਇਸ ਤਰੀਕੇ ਨਾਲ। ਸੋ ਬਹੁਤ ਹੀ ਵਧੀਆ ਜੂਲੀਅਨਸ ਦੇ ਵਿੱਚ ਅਸੀਂ ਇਸ ਨੂੰ ਕੱਟ ਕਰ ਲਿਆ ਕੈਰਟ ਨੂੰ। ਤੇ ਹੁਣ ਅਸੀਂ ਬਰੀਕ ਬਰੀਕ ਪਤਲਾ ਪਤਲਾ ਬੰਦ ਗੋਭੀ ਨੂੰ ਵੀ ਕੱਟ ਕਰ ਲਵਾਂਗੇ। ਤੇ ਇਸ ਦੇ ਨਾਲ ਹੀ ਮੈਂ ਪਤਲੇ ਪਤਲੇ ਬੀਨਸ ਵੀ ਕੱਟ ਕੀਤੇ ਨੇ। ਇਸ ਦਾ ਵੀ ਫਲੇਵਰ ਨਿਊਡਲਸ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੁਹਾਡੇ ਕੋਲ ਜੋ ਜੋ ਸਬਜ਼ੀਆਂ ਅਵੇਲੇਬਲ ਹੈਗੀਆਂ ਘਰੇ, ਤੁਸੀਂ ਉਸ ਦਾ ਐਡ ਕਰ ਸਕਦੇ ਹੋ ਨਿਊਡਲਸ ਦੇ ਵਿੱਚ। ਜਦੋਂ ਅਸੀਂ ਬਾਹਰ ਜਾਂਦੇ ਹਾਂ ਨਿਊਡਲਸ ਲੈਣ ਲਈ ਤੇ ਉਹ ਇੱਕ ਦੋ ਸਬਜ਼ੀਆਂ ਦਾ ਯੂਜ਼ ਕਰਦੇ ਨੇ, ਤੇ ਅਸੀਂ ਘਰ ਦੇ ਵਿੱਚ ਜਦੋਂ ਬਣਾਉਂਦੇ ਹਾਂ ਤੇ ਬਹੁਤ ਸਾਰੀਆਂ ਸਬਜ਼ੀਆਂ ਦਾ ਯੂਜ਼ ਕਰਕੇ ਅਸੀਂ ਬਣਾਉਂਦੇ ਹਾਂ ਤੇ ਉਹ ਬਿਲਕੁਲ ਹੀ ਹੈਲਦੀ ਜਿਹੜੇ ਆ ਚੀਜ਼ ਬਣ ਕੇ ਰੈਡੀ ਹੁੰਦੇ ਆ। ਪੱਤਾ ਗੋਭੀ, ਗਾਜਰ, ਸ਼ਿਮਲਾ ਮਿਰਚ, ਥੋੜ੍ਹੀ ਜਿਹੀ ਪਿਆਜ਼ ਐਂਡ ਇਹ ਇਹ ਪਹਿਲਾਂ ਹੀ ਚੀਰ ਕੇ ਰੱਖ ਲਈ ਹੋਈਆਂ ਸੀ ਲੰਬੀਆਂ ਲੰਬੀਆਂ ਸਲਾਈਸ ਦੇ ਵਿੱਚ ਬੀਨਸ, ਚੌਪ ਕੀਤਾ ਹੋਇਆ ਲਸਣ, ਚੌਪ ਕੀਤਾ ਹੋਇਆ ਹਰੀ ਮਿਰਚ ਤੇ ਚੌਪ ਕੀਤਾ ਹੋਇਆ ਗਾਰਲਿਕ। ਅਸੀਂ ਸਬਜ਼ੀਆਂ ਨੂੰ ਤੇ ਅਦਰਕ ਲਸਣ ਨੂੰ ਸਭ ਕੱਟ ਕਰ ਲਿਆ ਹੈ ਤੇ ਹੁਣ ਅਸੀਂ ਨਿਊਡਲ ਉਬਾਲ ਕੇ ਰੱਖ ਲੈਣੇ ਆ। ਮੈਂ ਪਲੇਨ ਨਿਊਡਲ ਲਏ ਨੇ ਤੇ ਹੁਣ ਮੈਂ ਪੈਨ ਦੇ ਵਿੱਚ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਸੀ। ਜਿੰਨੇ ਸਾਨੂੰ ਨਿਊਡਲਸ ਦੀ ਨੀਡ ਹੈਗੀ ਆ, ਉਹ ਉਨੇ ਅਸੀਂ ਐਡ ਕਰ ਦਵਾਂਗੇ ਇਸ ਦੇ ਵਿੱਚ। ਕੋਸ਼ਿਸ਼ ਕਰਿਓ ਕਿ ਨਿਊਡਲਸ ਨੂੰ ਤੋੜ ਕੇ ਐਡ ਬਿਲਕੁਲ ਨਾ ਕਰਿਓ। ਜਿਸ ਤਰ੍ਹਾਂ ਹੀ ਪਲੇਨ ਨਿਊਡਲ ਨੇ, ਬਿਲਕੁਲ ਉਸੇ ਤਰ੍ਹਾਂ ਹੀ ਐਡ ਕਰਿਓ। ਤੁਹਾਡੇ ਨਿਊਡਲਸ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਣਗੇ। ਸੋ ਜਦੋਂ ਵੀ ਤੁਸੀਂ ਨਿਊਡਲ ਨੂੰ ਬੋਇਲ ਕਰੋ, ਥੋੜ੍ਹੇ ਜਿਹੇ ਖੁੱਲ੍ਹੇ ਭਾਂਡੇ ਦੇ ਵਿੱਚ ਜਿਹੜਾ ਬੋਇਲ ਕਰ ਲਓ। ਇਸ ਨਾਲ ਨਿਊਡਲ ਜਿਹੜੇ ਬਹੁਤ ਹੀ ਜਲਦੀ ਜਿਹੜੇ ਆ ਉਹ ਪੱਕ ਜਾਂਦੇ ਨੇ। ਤੇ ਮੈਂ ਤਿੰਨ ਤੋਂ ਚਾਰ ਮਿੰਟ ਇਸ ਨੂੰ ਪੱਕਦਿਆਂ ਹੋ ਗਿਆ ਹੈ ਤੇ ਹੁਣ ਅਸੀਂ ਗੈਸ ਦਾ ਫਲੇਮ ਆਫ ਕਰ ਦਵਾਂਗੇ ਤੇ ਨਿਊਡਲਸ ਨੂੰ ਅਸੀਂ ਛੰਨੀ ਦੇ ਵਿੱਚ ਕੱਢ ਕੇ ਤੇ ਥੋੜ੍ਹਾ ਜਿਹਾ ਪਾਣੀ ਐਡ ਕਰ ਦਵਾਂਗੇ ਤਾਂ ਕਿ ਓਵਰ ਕੁੱਕ ਬਿਲਕੁਲ ਨਾ ਹੋਣ।
ਯੈਲੋ ਸ਼ਿਮਲਾ ਮਿਰਚ ਨੂੰ ਵੀ ਅਸੀਂ ਪਹਿਲਾਂ ਹੀ ਪਤਲੇ ਪਤਲੇ ਸਲਾਈਸ ਦੇ ਵਿੱਚ ਕੱਟ ਕਰਕੇ ਰੱਖ ਲਿਆ ਸੀ। ਬਾਕੀ ਸੌਸਸ ਦੇ ਵਿੱਚ ਵੀ ਜਿਹੜੀ ਹੈ ਉਹ ਅਵੇਲੇਬਲ ਹੁੰਦੀ ਹੈ ਮਿਰਚ, ਤੇ ਇਸ ਲਈ ਮੈਂ ਘੱਟ ਪਾ ਰਹੀ ਹਾਂ। ਅਸੀਂ ਲਿਆ ਗ੍ਰੀਨ ਅਨੀਅਨ ਤੇ ਇੱਕ ਟੇਬਲਸਪੂਨ ਸੋਇਆ ਸੌਸ ਤੇ ਇੱਕ tablespoon vinegar and tomato ketchup use ਕਰਾਂ। ਨਿਊਡਲਸ ਵੀ ਬਹੁਤ ਵਧੀਆ ਬੋਇਲਡ ਹੋ ਚੁੱਕੇ ਹੈ। ਸਭ ਤੋਂ ਪਹਿਲਾਂ ਅਸੀਂ ਐਡ ਕਰਾਂਗੇ olive oil oil ਇੱਕ ਟੇਬਲਸਪੂਨ। ਆਇਲ ਬਹੁਤ ਹੀ ਵਧੀਆ ਗਰਮ ਹੋ ਗਿਆ ਤੇ ਹੁਣ ਇਸ ਦੇ ਵਿੱਚ ਐਡ ਕਰਾਂਗੇ ਅਸੀਂ ਲਸਣ। ਗੋਲਡਨ ਬਰਾਊਨ ਕਲਰ ਹੋਣ ਤੱਕ ਇਸ ਨੂੰ ਭੁੰਨ ਲਵਾਂਗੇ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਹਾਈ ਫਲੇਮ ਤੇ ਭੁੰਨਾਂਗੇ। ਗਾਰਲਿਕ ਬਹੁਤ ਹੀ ਵਧੀਆ ਭੁੱਜ ਗਿਆ ਤੇ ਹੁਣ ਅਸੀਂ ਜਿੰਜਰ ਤੇ ਗ੍ਰੀਨ ਚਿੱਲੀ ਐਡ ਕਰ ਦਵਾਂਗੇ। ਇਸ ਨੂੰ ਵੀ ਭੁੰਨ ਲੈਣਾ ਹੈ ਤੇ ਬਹੁਤ ਹੀ ਵਧੀਆ ਵੀ ਭੁੱਜ ਕੇ ਰੈਡੀ ਹੈ। ਤੇ ਹੁਣ ਅਸੀਂ ਐਡ ਕਰਾਂਗੇ ਗਾਜਰ, ਪਿਆਜ਼। ਕਿਉਂਕਿ ਇਹਨਾਂ ਨੂੰ ਥੋੜਾ ਜਿਹਾ ਟਾਈਮ ਲੱਗੇਗਾ, ਇਸ ਲਈ ਮੈਂ ਪਹਿਲਾਂ ਐਡ ਕਰ ਰਹੀ ਹਾਂ। ਹੁਣ ਇਸ ਦੇ ਵਿੱਚ ਅਸੀਂ ਐਡ ਕਰਾਂਗੇ ਗ੍ਰੀਨ ਐਂਡ ਯੈਲੋ ਕੈਪਸਿਕਮ ਤੇ ਕੈਬੇਜ। ਹਾਈ ਫਲੇਮ ਤੇ ਇੱਕ ਸੈਕਿੰਡ ਲਈ ਭੁੰਨ ਲਵਾਂਗੇ ਇਸ ਨੂੰ। ਹੁਣ ਐਡ ਕਰਾਂਗੇ ਗ੍ਰੀਨ ਅਨੀਅਨ, ਮਿਕਸ ਵੈਲ। ਤੇ ਵਿੱਚ ਸੌਸਸ ਐਡ ਕਰਾਂਗੇ। One tablespoon chilli sauce, ਇਹ ਸਾਡੀ ਹੋਮਮੇਡ ਸੌਸ ਹੈਗੀ ਆ। ਮਿਕਸ ਕਰ ਲਵਾਂਗੇ।
ਇਸ ਦੇ ਨਾਲ ਹੀ ਥੋੜਾ ਜਿਹਾ ਨਮਕ ਐਡ ਕਰਾਂਗੇ ਤੇ ਨਮਕ ਜਿਹੜਾ ਸੌਸਸ ਦੇ ਵਿੱਚ ਵੀ ਅਵੇਲੇਬਲ ਹੁੰਦਾ ਹੈ, ਇਸ ਲਈ ਥੋੜਾ ਜਿਹਾ ਘੱਟ ਹੀ ਐਡ ਕਰਾਂਗੇ। ਇਸ ਦੇ ਨਾਲ ਹੀ ਥੋੜੀ ਜਿਹੀ ਕਾਲੀ ਮਿਰਚ ਪਾਊਡਰ ਐਡ ਕਰਾਂਗੇ ਵਨ ਟੇਬਲ ਸਪੂਨ। ਇਸ ਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ। ਤੇ ਹੁਣ ਐਡ ਕਰਾਂਗੇ ਆਪਣੇ sauces, one tablespoon soya sauce, one tablespoon vinegar and one two tablespoon tomato ketchup. Mix ਕਰਾਂਗੇ। ਇੱਕ ਮਿੰਟ ਵਾਸਤੇ ਅਸੀਂ ਸੌਸਸ ਦੇ ਵਿੱਚ ਵੈਜੀਟੇਬਲਸ ਨੂੰ ਪਕਾ ਲੈਣਾ ਹੈ। ਇਸ ਨਾਲ ਫਲੇਵਰ ਨਿਊਡਲਸ ਦਾ ਹੋਰ ਵੀ ਬਹੁਤ ਵਧੀਆ ਆਉਂਦਾ ਹੈ। ਦੇ ਵਿੱਚ ਐਡ ਕਰਾਂਗੇ ਬੋਇਲਡ ਨਿਊਡਲ। ਹੁਣ ਅਸੀਂ ਇੱਕ ਫੋਕ ਲੈ ਲਵਾਂਗੇ। ਫੋਕ ਦੇ ਨਾਲ ਜਿਹੜਾ ਨਿਊਡਲਸ ਉਹ ਬਿਲਕੁਲ ਟੁੱਟਣਗੇ ਨਹੀਂ ਤੇ ਇਸ ਤਰ੍ਹਾਂ ਆਪਾਂ ਇੱਕ ਫੋਕ ਤੇ ਇੱਕ ਚਮਚ ਦੇ ਨਾਲ ਬਹੁਤ ਹੀ ਵਧੀਆ ਨਿਊਡਲਸ ਨੂੰ ਵੈਜੀਟੇਬਲਸ ਵਿੱਚ ਮਿਕਸ ਕਰ ਲਵਾਂਗੇ ਤੇ ਹਾਈ ਫਲੇਮ ਤੇ ਇੱਕ ਤੋਂ ਦੋ ਮਿੰਟ ਇਸ ਨੂੰ ਅਸੀਂ ਪਕਾ ਲੈਣਾ ਹੈ। ਨਿਊਡਲਸ ਸਾਡੇ ਬਹੁਤ ਹੀ ਵਧੀਆ ਬਣ ਕੇ ਰੈਡੀ ਹੈ। ਮਾਰਕੀਟ ਤੋਂ ਵੀ ਕਈ ਜ਼ਿਆਦਾ ਟੇਸਟ ਬਣ ਕੇ ਤਿਆਰ ਹੋਏ ਨੇ ਨਿਊਡਲਸ। ਤੇ ਹੁਣ ਅਸੀਂ ਫਟਾਫਟ ਸਰਵ ਕਰਦੇ ਹਾਂ ਪਲੇਟ ਦੇ ਵਿੱਚ। ਸੋ ਨਿਊਡਲਸ ਦੀ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।